ਅਮਲੋਹ ਤੋਂ ਰਿਸ਼ੂ ਡੱਲਾ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ?
ਸਾਡਾ ਜੀ ਸੁਪਰੀਮ ਨਿਊਟ੍ਰੀਸ਼ਨ ਸੈਂਟਰ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਅੱਛਾ, ਇੱਕ ਤੁਸੀਂ ਤਿੰਨ ਦਿਨਾਂ ਦੇ ਵਿੱਚ ਗਰੰਟੀ ਨਾਲ ਵੀ ਭਾਰ ਘਟ ਰਿਹਾ ਹੈ, ਇਹਦੇ ਬਾਰੇ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਉਹ ਕਿਸ ਤਰ੍ਹਾਂ ਤਿੰਨ ਦਿਨਾਂ ਦੇ ਵਿੱਚ ਭਾਰ ਘਟੂਗਾ ਜੀ?
ਦੇਖੋ, ਜਿਹੜੀ ਅਸੀਂ ਵਜ਼ਨ ਘਟਾਉਣ ਦੀ ਗੱਲ ਕਰ ਰਹੇ ਹਾਂ, ਉਹ ਗੱਲ ਨਹੀਂ ਹੈਗੀ, ਇੱਕ ਗਰੰਟੀ ਆ, ਇੱਕ ਵਿਸ਼ਵਾਸ ਆ। ਜਦੋਂ ਜੁੜੋਗੇ ਫਿਰ ਤੁਹਾਨੂੰ ਵਿਸ਼ਵਾਸ ਪੈਦਾ ਹੋਊਗਾ। ਉਹ ਅਸੀਂ ਇਹ ਗੱਲ ਕਹਿੰਦੇ ਆ ਕਿ ਜਿਹੜਾ ਵੀ ਸਾਡਾ ਨਿਊਟ੍ਰੀਸ਼ਨ ਲੈ ਕੇ ਖਾਂਦਾ ਹੈ, ਜਿਸ ਦਿਨ ਉਹਨੇ ਖਾਣਾ ਸ਼ੁਰੂ ਕਰਨਾ ਹੈ, ਉਹ ਆਪਣਾ ਵੇਇੰਗ ਮਸ਼ੀਨ ਤੇ ਵਜ਼ਨ ਕਰ ਲਵੇ, ਇੰਚੀ ਟੇਪ ਨਾਲ ਆਪਣਾ ਪੇਟ ਨਾਪ ਲਵੇ ਕਿ ਅੱਜ ਇੰਨੇ 'ਚ ਮੇਰਾ ਪੇਟ ਹੈ।
ਠੀਕ ਹੈ।
ਤਿੰਨ ਦਿਨ ਸਾਡਾ ਨਿਊਟ੍ਰੀਸ਼ਨ ਸਾਡੇ ਦੱਸਿਓ ਤਰੀਕੇ ਨਾਲ ਉਹਨੇ ਖਾਣਾ।
ਠੀਕ ਹੈ।
ਖਾਣ ਤੋਂ ਬਾਅਦ 'ਚ ਚੌਥੇ ਦਿਨ ਉਹਨੇ ਆਪਣਾ ਦੁਬਾਰਾ ਉਸ ਵੇਇੰਗ ਮਸ਼ੀਨ ਤੇ ਆਪਣਾ ਵੇਟ ਕਰਨਾ, ਇੰਚੀ ਟੇਪ ਨਾਲ ਆਪਣਾ ਪੇਟ ਨਾਪ ਲੈਣਾ। ਉੱਥੇ ਮੈਂ ਨਹੀਂ ਹੋਊਂਗਾ, ਪਰਮਾਤਮਾ ਹੋਊਗਾ।
ਠੀਕ ਹੈ ਜੀ।
ਅਗਰ ਤਿੰਨਾਂ ਦਿਨਾਂ ਵਿੱਚ ਵਜ਼ਨ ਘਟਣਾ ਨਾ ਸ਼ੁਰੂ ਹੋਵੇ, ਪੇਟ ਘਟਣਾ ਨਾ ਸ਼ੁਰੂ ਹੋਵੇ, ਤਾਂ ਤੁਹਾਡੇ ਪੂਰੇ ਪੈਸੇ ਵਾਪਸ ਕਰਨ ਦੀ ਗਾਰੰਟੀ ਮੈਂ ਦਿੰਦਾ।
ਠੀਕ ਹੈ, ਠੀਕ ਹੈ।
ਮੈਨੂੰ ਖੁੱਲਾ ਨਿਊਟ੍ਰੀਸ਼ਨ ਵਾਪਸ ਕਰ ਦਿਓ, ਮੇਰੇ ਤੋਂ ਪੈਸੇ ਆਪਣੇ ਆ ਕੇ ਲੈ ਜਾਓ।
ਇੱਕ ਮਹੀਨੇ ਦੇ ਵਿੱਚ ਕਿੰਨਾ weight ਘਟ ਸਕਦਾ ਜੀ? ਕਿੰਨੀ ਗਾਰੰਟੀ ਦਿੰਦੇ ਹੋ ਤੁਸੀਂ ਵੀ ਇੱਕ ਮਹੀਨੇ ਦੇ ਵਿੱਚ?
ਇੱਕ ਮਹੀਨੇ ਵਿੱਚ ਮਿਨੀਮਮ ਜਿਹੜੀ ਮੇਰੇ ਕੋਲ ਹੁਣ ਲੋਕਾਂ ਦੇ ਰਿਜ਼ਲਟ ਪਹੁੰਚ ਰਹੇ ਨੇ, ਦੇ ਰਹੇ ਹਾਂ, ਪੰਜ ਤੋਂ ਸੱਤ ਕਿਲੋ ਵਜਨ ਬੜੇ ਆਰਾਮ ਨਾਲ ਘਟਦਾ ਜਾ ਰਿਹਾ।
ਇੱਕ ਮਹੀਨੇ ਦੇ ਵਿੱਚ ਹੈ ਜੀ। ਇਹ ਲੋਕਾਂ ਦਾ ਇੰਨਾ ਮੋਟਾਪੇ ਦਾ ਕਾਰਨ ਕੀ ਹੈ ਜੀ, ਜਿਹੜਾ ਇੰਨਾ ਮੋਟਾਪਾ ਆ ਰਿਹਾ ਲੋਕਾਂ ਤੇ?
ਦੇਖੋ, ਮੋਟਾਪੇ ਦੇ ਕਾਰਨ ਕਈ ਇੱਕ ਹੋ ਸਕਦੇ ਨੇ, ਕਈਆਂ ਦਾ ਹੁੰਦਾ ਕਿ ਪੀੜ੍ਹੀ ਦਰ ਪੀੜ੍ਹੀ ਕਈ ਰੋਗ ਹੁੰਦੇ ਨੇ ਜਿਹੜੇ ਚੱਲਦੇ ਜਾ ਰਹੇ ਨੇ।
ਠੀਕ ਹੈ ਜੀ।
ਜਿਹੜੀ ਗੱਲ ਦੀ ਮੈਨੂੰ ਜ਼ਿਆਦਾ ਚਿੰਤਾ ਹੋ ਰਹੀ ਆ ਕਿ ਆਪਾਂ ਕਹਿੰਦੇ ਸਾਡਾ ਦੇਸ਼ ਤਰੱਕੀ ਕਰ ਰਿਹਾ, ਅਸੀਂ ਵੀ ਕਹਿੰਦੇ ਸਾਡਾ ਦੇਸ਼ ਹੋਰ ਤਰੱਕੀ ਕਰੇ।
ਠੀਕ ਹੈ।
ਸਾਡਾ ਸਮਾਜ ਤਰੱਕੀ ਕਰੇ, ਪਰ ਸਮਾਜ ਤਰੱਕੀ ਤਾਂ ਹੀ ਕਰੂ, ਦੇਸ਼ ਤਰੱਕੀ ਤਾਂ ਹੀ ਕਰੂ ਜੇ ਸਾਡੀ ਸਿਹਤ ਠੀਕ ਰਹੂਗੀ। ਹੁਣ ਜਿਹੜੀਆਂ ਆਪਾਂ ਗੱਲਾਂ ਸਾਇੰਸ ਵਿੱਚ ਪੜ੍ਹਦੇ ਹਾਂ, ਸਾਨੂੰ ਡਾਕਟਰ ਸਮਝਾਉਂਦੇ ਨੇ ਜਾਂ ਆਪਾਂ ਲਿਖਦੇ ਪੜ੍ਹਦੇ ਹਾਂ, ਆਪਾਂ ਸਭ ਜਾਣਦੇ ਹਾਂ ਕਿ ਜਿਹੜੀ ਬਿਮਾਰੀ ਮਾਂ-ਬਾਪ ਨੂੰ ਹੁੰਦੀ ਆ, ਉਹ ਜੱਕੇ ਜਾ ਕੇ ਉਹਦੇ ਬੱਚਿਆਂ ਨੂੰ ਹੋ ਜਾਂਦੀ ਆ। ਤੇ ਮੇਰਾ ਖਿਆਲ ਤਾਂ ਕੋਈ ਚਾਹੁੰਦੇ ਨੇ ਵੀ ਕੋਈ ਇਨਸਾਨ ਜਾਂ ਜਿਹੜੀ ਮੇਰੀ ਬਿਮਾਰੀ ਆ ਗਾਹਾਂ ਮੇਰੀ ਔਲਾਦ ਨੂੰ ਵੀ ਜਾਵੇ, ਕਿ ਮੇਰੀ ਔਲਾਦ ਉਹ ਪੈਦਾ ਹੋਣ ਸਾਰ ਬਿਮਾਰੀਆਂ ਪੈਦਾ ਲੈ ਕੇ ਹੋਊਗੀ। ਹੁਣ ਕਈ ਬਿਮਾਰੀਆਂ ਜਿਵੇਂ ਸ਼ੂਗਰ ਹੋ ਗਿਆ, ਮੋਟਾਪਾ ਹੋ ਗਿਆ, ਥਾਇਰਾਇਡ ਹੋ ਗਈ, ਕਈ ਇਹੋ ਜਿਹੀਆਂ ਬਿਮਾਰੀਆਂ ਹੁੰਦੀਆਂ ਨੇ ਜਿਹੜੀਆਂ ਅੱਗੇ ਅੱਗੇ ਵਧਦੀਆਂ ਜਾ ਰਹੀਆਂ ਨੇ। ਅਸੀਂ ਇਹ ਕਹਿੰਦੇ ਆ ਕਿ ਇੱਕ ਮਹੀਨੇ ਵਿੱਚ ਪੰਜ ਤੋਂ ਲੈ ਕੇ ਸੱਤ ਕਿਲੋ ਵਜਨ ਬੜੇ ਆਰਾਮ ਨਾਲ ਘਟਦਾ।
ਠੀਕ ਹੈ ਜੀ।
ਇਹਦੇ ਨਾਲ ਨਾਲ ਮੋਟਾਪੇ ਕਰਕੇ ਜਿੰਨੀਆਂ ਸਮੱਸਿਆਵਾਂ ਹੁੰਦੀਆਂ ਨੇ, ਮੋਟਾਪੇ ਕਰਕੇ ਹੁੰਦੀਆਂ ਨੇ, ਜਿਵੇਂ ਜੁਆਇੰਟ ਪੇਨ ਹੋ ਗਿਆ, ਜੋੜਾਂ 'ਚ ਦਰਦ ਹੋਣਾ, ਮੋਢਿਆਂ 'ਚ ਦਰਦ ਹੋਣਾ, ਕਮਰ 'ਚ ਦਰਦ ਹੋਣਾ, ਗੋਡਿਆਂ 'ਚ ਦਰਦ ਹੋਣਾ, ਤੇ ਸਰ ਜਿਹੜੀ ਪਏ ਰਹੀਏ ਕੰਮ ਕਰ ਕਰਨ ਨੂੰ ਜੀ ਨਹੀਂ ਕਰਦਾ ਹੁੰਦਾ, ਸੁਸਤੀ ਪੈਂਦੀ ਆ, ਸਾਹ ਚੜ੍ਹਦਾ, ਸਾਹ ਦਾ ਫੁੱਲਣਾ।
ਠੀਕ ਹੈ ਜੀ,
ਕਈਆਂ ਦਾ ਹੁੰਦਾ ਕਿ ਪਿਆ ਪਿਆ ਲੱਤਾਂ ਬਾਂਦੀਆਂ ਕੜਿੱਲਾਂ ਚੜ੍ਹਦੀਆਂ ਨੇ, ਆਪਾਂ ਕਹਿੰਦੇ ਖੱਲੀਆਂ ਚੜ੍ਹਦੀਆਂ ਨੇ, ਉਹ ਚੜ੍ਹਦੀਆਂ ਨੇ, ਕੰਮ ਕਾਰ ਕਰਨ ਨੂੰ ਜੀ ਨਹੀਂ ਕਰਦਾ ਹੈਗਾ। ਔਰ ਜਦੋਂ ਸਾਡਾ ਖੂਨ, ਜੇ ਤੁਹਾਡਾ ਵਜਨ ਜ਼ਿਆਦਾ ਵੱਧ ਗਿਆ, ਕਈਆਂ ਦਾ ਫੈਟੀ ਲੀਵਰ ਵੀ ਹੁੰਦਾ, ਫੈਟੀ ਲੀਵਰ ਹੋਊਗਾ, ਖੂਨ ਗਾੜਾ ਹੋਊਗਾ, ਖੂਨ ਗਾੜਾ ਹੋਊਗਾ ਤਾਂ ਬੀਪੀ ਵਧੂਗਾ, ਜਾਣੀ ਕਿ ਬਹੁਤ ਸਮੱਸਿਆਵਾਂ ਇਹੋ ਜਿਹੀਆਂ ਨੇ ਜਿਹੜੀਆਂ ਕੱਲੀਆਂ ਮੋਟਾਪੇ ਕਰਕੇ ਹੋ ਸਕਦੀਆਂ ਨੇ।
ਹੋ ਸਕਦੀ।
ਅਸੀਂ ਇਹ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਮੈਂ ਕੋਈ ਮੈਡੀਕਲ ਕਲੇਮ ਨਹੀਂ ਕਰ ਰਿਹਾ, ਨਾ ਅਸੀਂ ਕਰਨਾ।
ਹੂੰ
ਇਹ ਗੱਲ ਕਹਿੰਦੇ ਆ ਕਿ ਜਿੰਨੀਆਂ ਦਿੱਕਤਾਂ ਮੋਟਾਪੇ ਕਰਕੇ ਹੋ ਰਹੀਆਂ ਨੇ, ਜੇ ਆਪਾਂ ਆਪਣਾ ਇੱਕ ਮੋਟਾਪਾ ਘਟਾ ਲਈਏ ਤਾਂ ਸਾਰੀਆਂ ਸਮੱਸਿਆਵਾਂ ਦੀ ਜੜ ਪੱਟੀ ਜਾ ਸਕਦੀ ਹੈ।
ਜਾ ਸਕਦੀ, ਬਿਲਕੁਲ ਸਹੀ ਕਿਹਾ ਜੀ।
ਹੁਣ ਜੇ ਸਾਡੇ ਵਜਨ ਬਹੁਤ ਜ਼ਿਆਦਾ ਆ, ਉਹ ਸਾਡੇ ਗੋਡੇ ਦਰਦ ਕਰ ਰਹੇ ਨੇ, ਅਸੀਂ ਲਗਾਤਾਰ ਗੋਡਿਆਂ ਦੀ ਦਵਾਈ, ਮੇਰੇ ਨਾਲ ਖੁਦ ਬੀਤਿਆ ਹੋਇਆ ਕਿ ਮੇਰਾ ਭਾਰ ਜ਼ਿਆਦਾ ਹੋ ਗਿਆ ਸੀਗਾ, ਮੈਂ ਬਹੁਤ ਦਵਾਈਆਂ ਖਾ ਰਿਹਾ ਸੀਗਾ।
ਹੂੰ ਹੂੰ
ਆਮ ਲੋਕਾਂ ਨਾਲ ਇਹੀ ਹੋ ਰਿਹਾ, ਜਿਹਦਾ ਵਜਨ ਜ਼ਿਆਦਾ ਹੁੰਦੇ ਆ ਉਹਦੇ ਗੋਡੇ ਦਰਦ ਕਰਦੇ ਨੇ, ਜੋ ਗੋਡੇ ਦਰਦ ਕਰਦੇ ਫਿਰ ਆਪਾਂ ਦਵਾਈਆਂ ਖਾਂਦੇ ਆ।
ਨਹੀਂ
ਹੁਣ ਦਵਾਈਆਂ ਖਾਣ ਨਾਲ ਦਰਦ ਤਾਂ ਘਟਿਆ ਰਹਿੰਦਾ ਏ, ਪਰ ਭਾਰ ਤਾਂ ਘਟਦਾ ਨਹੀਂ ਹੈਗਾ।
ਨਹੀਂ ਘਟਦਾ।
ਪਰ ਜ਼ਿਆਦਾ ਦਰਦ ਵਾਲੀਆਂ ਦਵਾਈਆਂ ਖਾਣ ਨਾਲ ਸਾਡੀ ਬੋਡੀ ਤੇ ਕੀ ਮਾੜਾ ਅਸਰ ਹੁੰਦਾ, ਇਹ ਆਪਾਂ ਸਭ ਜਾਣਦੇ ਹਾਂ, ਜੋ ਆਪਾਂ ਪੇਨ ਕਿਲਰ ਜ਼ਿਆਦਾ ਖਾਂਦੇ ਹਾਂ।
ਹੂੰ, ਪੇਨ
ਲੇਕਿਨ ਖਾਣ ਦੀ ਮਜਬੂਰੀ ਹੁੰਦੀ ਆ ਕਿ ਦਰਦ ਹੋ ਰਿਹਾ।
ਹੂੰ
ਜੇ ਆਪਾਂ ਵਜਨ ਹੀ ਘਟਾ ਲਈਏ ਤਾਂ ਸਾਰਾ ਕੁਝ ਸਾਡਾ ਠੀਕ ਹੋ ਸਕਦਾ।
ਹੂੰ
ਉਹ ਇੱਕ ਜਿਹੜਾ ਬੜਾ ਇਸ਼ੂ ਨਿਕਲ ਕੇ ਸਾਹਮਣੇ ਆਉਂਦਾ, ਉਹ ਇਹ ਹੁੰਦਾ ਏ ਕਿ ਜੇ ਮੇਰਾ ਵਜਨ ਹੱਦੋਂ ਵੱਧ ਜ਼ਿਆਦੇ ਆ, ਮੈਂ ਗੋਡੇ ਬਦਲੀ ਕਰਾ ਲਏ।
ਹੂੰ
ਅੱਜ ਕੱਲ੍ਹ ਗੋਡੇ ਬਦਲੀ ਕਰਾਏ ਜਾ ਰਹੇ ਨੇ, ਹੋ ਰਹੇ ਨੇ, ਕੋਈ ਬੜੀ ਗੱਲ ਨਹੀਂ ਹੈਗਾ, ਗੋਡੇ ਬਦਲੀ ਕਰਾ ਲਏ। ਪਰ ਮੇਰੀ ਗੱਲ ਇੱਕ ਸਮਝ ਨਹੀਂ ਆਉਂਦੀ ਕਿ ਜ਼ਿਆਦੇ ਭਾਰ ਨੇ, ਜ਼ਿਆਦੇ ਮੋਟਾਪੇ ਨੇ ਮੇਰੇ ਅਸਲੀ ਗੋਡੇ ਖਰਾਬ ਕਰਤੇ, ਕੀ ਨਕਲੀ ਗੋਡੇ ਮੇਰਾ ਭਾਰ ਚੱਕਣਗੇ?
ਹੂੰ
ਹੁਣ ਤੁਸੀਂ ਵੀਰ ਜੀ ਆਪ ਸਿਰ ਤੁਸੀਂ ਆਪ ਦੱਸੋ ਮੈਨੂੰ, ਭਾਰ ਚੱਕਣਗੇ ਉਹ?
ਨਹੀਂ ਜੀ।
ਖਾਲਸਾ ਜੀ, ਇਸ ਚੀਜ਼ ਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਸਰੀਰ 'ਤੇ?
ਦੇਖੋ ਜੀ, ਜਿੰਨੇ ਵੀ ਸਾਡੇ ਨਿਊਟ੍ਰੀਸ਼ਨ ਨੇ, ਤੁਸੀਂ ਬਹੁਤ ਵਧੀਆ ਸਵਾਲ ਕੀਤਾ, ਤੁਹਾਡਾ ਗ- ਬਣ ਕਰਨ ਦਾ ਹੱਕ ਵੀ ਬਣਦਾ ਸੀਗਾ। ਲੋਕ ਸਾਨੂੰ ਫੋਨ ਕਰਦੇ ਆ। ਇਹ ਜਿਹੜਾ ਸਾਡਾ ਨਿਊਟ੍ਰੀਸ਼ਨ ਆ, ਕੱਲਾ ਸਾਡਾ ਪੰਜਾਬ ਨਹੀਂ, ਕੱਲਾ ਸਾਡਾ ਮਹਾਨ ਦੇਸ਼ ਭਾਰਤ ਨਹੀਂ, ਪੂਰੇ ਵਰਲਡ ਵਿੱਚ ਸਾਡੇ ਪ੍ਰੋਡਕਟ ਜਾ ਰਹੇ ਨੇ। ਸਾਡੇ ਪ੍ਰੋਡਕਟਾਂ ਦਾ ਕੋਈ ਸਾਈਡ ਇਫੈਕਟ ਨਹੀਂ ਆ, ਕਿਉਂਕਿ ਸਾਰੇ ਹੀ ਨੇਚਰਲ ਸੋਰਸ ਤੋਂ ਤਿਆਰ ਕੀਤੇ ਹੋਏ ਨੇ। ਸਾਡੇ ਦੇਸ਼ ਦੀ ਮਹਾਨ ਸੰਸਥਾ F S S A I, I S O, B K M ਕੀ ਤਰਫ ਤੇ ਇਹ ਸਰਟੀਫਾਈਡ ਨੇ, ਲਾਇਸੈਂਸਡ ਨੇ, ਕੋਈ ਵੀ ਸਾਈਡ ਇਫੈਕਟ ਨਹੀਂ ਹੈ।
ਕੋਈ ਵੀ ਸਾਈਡ ਇਫੈਕਟ ਨਹੀਂ।
ਦੋ ਸਾਲ ਦੇ ਬੱਚੇ ਤੋਂ ਲੈ ਕੇ ਤਿੰਨ ਸਾਲ ਦੇ ਬੱਚੇ ਤੋਂ ਲੈ ਕੇ ਸੌ ਸਾਲ ਦੇ ਬੱਚੇ ਤੱਕ ਇਹਨੂੰ ਕੋਈ ਵੀ ਵੀਰੇ ਇਸਤੇਮਾਲ ਕਰ ਸਕਦਾ, ਕੋਈ ਸਾਈਡ ਇਫੈਕਟ ਨਹੀਂ ਹੈ। ਔਰ ਬੜੀ ਗੱਲ, ਜਿਹੜੇ ਆਪਣੇ ਛੋਟੇ ਬੱਚੇ ਹੁੰਦੇ ਆ, ਉਹਨਾਂ ਨੂੰ ਮਾਂ-ਬਾਪ ਬੜੀ ਚੰਗੀ ਡਾਈਟ ਦਿੰਦੇ ਆ, ਚੰਗੀ ਖੁਰਾਕ ਦਿੰਦੇ ਆ, ਉਹਦਾ ਸਰੀਰ ਪ੍ਰੋਪਰ ਵੱਧਦਾ ਫੁੱਲਦਾ ਨਹੀਂ ਹੈਗਾ, ਜਿੰਨੀ ਗਰੋਥ ਹੋਣੀ ਚਾਹੀਦੀ ਆ ਉਹ ਹੁੰਦੀ ਨਹੀਂ ਹੈਗੀ।
ਹੂੰ
ਅਸੀਂ ਤੁਹਾਨੂੰ ਗਾਰੰਟੀ ਨਾਲ ਕਹਿੰਦੇ ਆ, ਵਾਅਦੇ ਨਾਲ ਕਹਿੰਦੇ ਆ, ਰੱਬ ਦੀ ਕਿਰਪਾ ਨਾਲ ਕਹਿੰਦੇ ਆ ਕਿ ਉਹਨਾਂ ਬੱਚਿਆਂ ਨੂੰ ਸਾਡੇ ਪ੍ਰੋਡਕਟ ਖਵਾ ਦਿਓ, ਉਹਦੀ ਸਿਹਤ ਨਾ ਬਣੇ ਤਾਂ ਵੀਰ ਜੀ ਤੁਹਾਡੇ 'ਚ ਦੇਣਦਾਰ ਆ।
ਠੀਕ ਹੈ।
ਕਈਆਂ ਮੁੰਡੇ ਕੁੜੀਆਂ ਬੀਬੀਆਂ ਭਾਈਆਂ ਦੇ ਮੂੰਹ ਤੇ ਕਾਲੇ ਚਿਹਰੇ ਹੋ ਜਾਂਦੇ ਆ, ਝੁਰੜੀਆਂ ਹੋ ਜਾਂਦੀਆਂ ਨੇ, ਛਾਈਆਂ ਕਾਲੀਆਂ ਹੋ ਜਾਂਦੀਆਂ ਨੇ।
ਹੂੰ
ਅਸੀਂ ਉਹਨੂੰ ਖਾਣ ਵਾਸਤੇ ਨਿਊਟ੍ਰੀਸ਼ਨ ਦੇ ਰਹੇ ਹਾਂ ਕਿ ਤੁਸੀਂ ਘਰ ਦਾ ਖਾਣਾ ਪਾਣੀ ਖਾਓ, ਦਿਨ ਵਿੱਚ ਇੱਕ ਵਾਰ ਸਾਡਾ ਨਿਊਟ੍ਰੀਸ਼ਨ ਲੈਣਾ ਜਿਹੜਾ ਖਾਣ ਵਾਸਤੇ ਦਵਾਂਗੇ, ਕਿੱਲ ਛਾਈਆਂ ਠੀਕ ਕਰਨ ਵਾਸਤੇ, ਦਿਨ 'ਚ ਵੀਰੇ ਇੱਕ ਵਾਰ ਲੈਣਾ ਬਸ।
ਹੂੰ
ਉਹ ਤਿੰਨ ਕੁ ਮਹੀਨੇ ਦਾ ਸਾਡਾ ਕੋਰਸ ਆ, ਤਿੰਨ ਮਹੀਨੇ ਤੁਸੀਂ ਕੋਰਸ ਪੂਰਾ ਕਰ ਲਿਓ।
ਹੂੰ
ਅਗਰ ਤੁਹਾਨੂੰ ਕੋਈ ਬੰਦਾ ਪਛਾਣ ਗਿਆ ਕਿ ਪਹਿਲਾਂ ਤੁਸੀਂ ਇਹੀ ਸੀਗੇ, ਤੁਸੀਂ ਸਾਡਾ ਨਿਊਟ੍ਰੀਸ਼ਨ ਖਾਓਗੇ, ਉਹ ਜਾਊਗਾ ਅੰਦਰ, ਲੇਕਿਨ ਨਿਖਾਰ ਕਿੱਥੇ ਆਊਗਾ? ਬਾਹਰ ਆਊਗਾ।
ਹੂੰ, ਬਾਹਰ ਆਊਗਾ। ਕਾਫੀ ਸਮੱਸਿਆ ਦਾ ਹੱਲ ਹੈ ਤੁਹਾਡੇ ਕੋਲ।
ਮੈਂ ਗੱਲ ਬਿਲਕੁਲ ਜੀ, ਬਿਲਕੁਲ।
ਹੂੰ
ਸ਼ਾਇਦ ਸਾਨੂੰ ਬਾਰ-ਬਾਰ ਬਿਊਟੀ ਪਾਰਲਰ ਜਾਣ ਦੀ ਜ਼ਰੂਰਤ ਨਾ ਪਵੇ।
ਹੂੰ।
ਤੁਹਾਡਾ ਚਿਹਰਾ ਇੰਨਾ ਨਿਖਰ ਜੂ, ਇੰਨੇ ਤੁਹਾਡੇ ਚਿਹਰੇ ਤੇ ਗਲੋ ਆ ਜੂਗੀ। ਪਰ ਸਾਨੂੰ ਵੀਰ ਜੀ ਟਾਈਮ ਦੇ ਦਿਓ, ਇੱਕ ਵਿਸ਼ਵਾਸ ਕਰ ਲਿਓ, ਨਹੀਂ ਰਿਜ਼ਲਟ ਮਿਲਦਾ ਤਾਂ ਪੈਸੇ ਵਾਪਸ ਲੈ ਲਿਓ।
ਅੱਛਾ ਖਾਲਸਾ ਜੀ, ਜਿਹੜੇ ਬੰਦੇ ਦੁਗਲੇ ਪਤਲੇ ਹੁੰਦੇ ਆ, ਉਹਨਾਂ ਦੀ ਸਿਹਤ ਨਹੀਂ ਬਣਦੀ, ਉਹਦੇ ਵਾਸਤੇ ਵੀ ਤੁਹਾਡੇ ਕੋਲ ਹੈ ਜੀ ਕੁਛ?
ਬਿਲਕੁਲ ਜੀ, ਹਾਂ। ਅਸੀਂ ਤਿੰਨ ਵਿਸ਼ਿਆਂ ਤੇ ਕੰਮ ਕਰ ਰਹੇ ਹਾਂ। ਕਈ ਮੋਟਾਪਾ ਘਟਾਉਣ ਦਾ ਕੰਮ ਵੀ ਕਰ ਰਹੇ ਹਾਂ। ਜਿਹੜਾ ਬੰਦਾ ਜ਼ਿਆਦਾ ਪਤਲਾ, ਕੁਝ ਮੋਟਾ ਹੋਣਾ ਚਾਹੁੰਦਾ, ਉਹਦੇ ਵਾਸਤੇ ਵੀ ਕੰਮ ਕਰ ਰਹੇ ਹਾਂ।
ਹੂੰ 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 ਹੂੰ
ਕਈ ਬੰਦੇ ਕਹਿੰਦੇ ਵੀ ਨਾ ਤਾਂ ਮੈਂ ਮੋਟਾ ਹੋਵਾਂ, ਨਾ ਮੈਂ ਪਤਲਾ ਹੋਵਾਂ, ਮੈਂ ਇਹੋ ਜਿਹੇ ਰਹਾਂ, ਅਸੀਂ ਉਹਦੇ ਵਾਸਤੇ ਵੀ ਦੇ ਰਹੇ ਹਾਂ।
ਹੂੰ ਹੂੰ ਹੂੰ
ਕਿਉਂਕਿ ਅੱਜ ਕੱਲ੍ਹ ਕੰਪੀਟੀਸ਼ਨ ਦਾ ਜ਼ਮਾਨਾ, ਫੈਸ਼ਨ ਦਾ ਜ਼ਮਾਨਾ, ਹਰੇਕ ਬੰਦਾ ਕਹਿੰਦਾ ਮੈਂ ਯਾਰ ਲੋਕਾਂ ਨੂੰ ਸੋਹਣਾ ਲੱਗਾ, ਮੇਰੇ ਕੱਪੜੇ ਪਾਏ ਹੋਏ ਸੋਹਣੇ ਲੱਗਣ।
ਹੂੰ ਹੂੰ
ਲੇਕਿਨ ਵੀਰੇ ਸਰੀਰ ਹੀ ਬੇਢੰਗਾ ਹੋਇਆ ਪਿਆ, ਜਿੰਨੇ ਮਰਜ਼ੀ ਮਹਿੰਗੇ ਕੱਪੜੇ ਪਾ ਲਈਏ, ਜਿੰਨੇ ਮਰਜ਼ੀ ਵਧੀਆ ਕੱਪ ਕੱਪੜੇ ਪਾ ਲਈਏ, ਸਰੀਰ ਤੇ ਕਦੇ ਜੱਚਦੇ ਨਹੀਂ ਹੈਗੇ।
ਹੂੰ ਹੂੰ
ਅਗਰ ਤੁਹਾਡਾ ਬੋਡੀ ਵੇਅਰਿੰਗ ਸਹੀ ਆ ਤਾਂ ਕੱਪੜੇ ਚਾਹੇ ਆਮ ਵੀ ਪਾ ਲਿਓ, ਸਰੀਰ ਤੇ ਜਚਣਗੇ।
ਹੂੰ। ਤੁਹਾਡੀ ਪਰਸਨੈਲਿਟੀ ਵਧੀਆ ਹੋਣੀ ਚਾਹੀਦੀ ਹੈ।
ਪਰਸਨੈਲਿਟੀ ਪਰਸਨੈਲਿਟੀ ਡਿਪੈਂਡ ਕਰਦਾ ਤੁਹਾਡੀ ਬੋਡੀ ਦਾ ਬੋਡੀ ਵੇਅਰਿੰਗ ਕਿਹੋ ਜਿਹਾ।
ਹਾਂ, ਬਿਲਕੁਲ ਸਹੀ ਗੱਲ ਹੈ। ਇਹ ਜਿਹੜੇ ਦੁਗਲੇ ਪਤਲੇ ਬੰਦੇ ਹੁੰਦੇ ਆ, ਇਹਨਾਂ ਇਹ ਕਿੰਨੇ ਟਾਈਮ ਦੇ ਵਿੱਚ weight ਘਟਾ ਸਕਦੇ ਹੋ? ਕਿੰਨੇ ਟਾਈਮ 'ਚ ਬੰਦਾ ਵਧੀਆ ਤੰਦਰੁਸਤ ਦਿਖਦਾ ਇਹਦਾ?
ਦੇਖੋ ਜੀ, ਵਜਨ ਘਟਾਉਣ ਦਾ ਬੰਦਾ ਵਜਨ ਹੁਣ ਜ਼ਿਆਦਾ ਕਿੰਨਾ ਹੈ?
ਹੂੰ
ਕਈ ਦਾ ਪੱਚੀ ਕਿਲੋ ਵਜਨ ਜ਼ਿਆਦਾ ਆ, ਕਈ ਦਾ ਪੰਜਾਹ ਕਿਲੋ ਜ਼ਿਆਦਾ ਆ, ਕਈ ਦਾ ਦਸ ਕਿਲੋ ਵਜਨ ਜ਼ਿਆਦਾ ਆ।
ਹੂੰ।
ਜਿਹੜੀ ਅਸੀਂ ਰੇਸ਼ੋ ਮੰਨ ਕੇ ਚੱਲਦੇ ਆ, ਇੱਕ ਮਹੀਨੇ ਦੇ ਵਿੱਚ ਪੰਜ ਤੋਂ ਲੈ ਕੇ ਸੱਤ ਕਿਲੋ ਵਜਨ ਆਰਾਮ ਨਾਲ ਘਟ ਰਿਹਾ, ਬੜੇ ਆਰਾਮ ਨਾਲ ਘਟਦਾ ਯਾਰ, ਥੋੜ੍ਹਾ ਘੱਟ।
ਬੜੇ ਆਰਾਮ ਨਾਲ ਘਟਦਾ। ਠੀਕ ਹੈ ਜੀ। ਅੱਛਾ, ਦੁਗਲੇ ਪਤਲੇ ਬੰਦੇ ਨਾਲ ਜਿਹੜੇ ਬੰਦੇ ਆਣਗੇ, ਉਹਨਾਂ ਦਾ weight ਜੇ ਵਧਾਉਣਾ ਹੋਵੇ, ਉਹ ਕਿੰਨੇ ਟਾਈਮ 'ਚ ਵਧਾ ਸਕਦੇ ਹੋ?
ਉਹ ਸਾਨੂੰ ਜੀ ਤਿੰਨ ਮਹੀਨੇ ਦੇ ਦਿਓ।
ਤਿੰਨ ਮਹੀਨੇ।
ਮੈਂ ਤੁਹਾਨੂੰ ਕਹਾਂ ਜੀ ਮੈਨੂੰ ਅੱਜ ਮੇਰਾ ਖਾਓ ਨਿਊਟ੍ਰੀਸ਼ਨ, ਤੁਸੀਂ ਦਸ ਦਿਨ ਬਾਅਦ ਪੰਜ ਕਿਲੋ ਵਜਨ ਵਧੂਗਾ, ਉਹ ਵੀਰੇ ਗਲਤ ਹੈ।
ਹੂੰ।
ਆਖਰ ਅਸੀਂ ਖਾਣਾ ਜਿਹੜਾ ਨਿਊਟ੍ਰੀਸ਼ਨ ਇੱਕ ਪ੍ਰਕਾਰ ਦਾ ਭੋਜਨ ਆ, ਇੱਕ ਪ੍ਰਕਾਰ ਦਾ ਖਾਣਾ ਹੈ।
ਠੀਕ ਹੈ। ਹੂੰ ਹੂੰ
ਇਹ ਖਾਣਾ ਸਾਡੇ ਅੰਦਰ ਜਾਣਾ, ਇਹਨੇ ਹਾਜ਼ਮ ਹੋਣਾ, ਇਹ ਤੋਂ ਰਸ ਬਣਨਾ, ਰਸ ਤੋਂ ਬਲੱਡ ਬਣਨਾ, ਬਲੱਡ ਤੋਂ ਸੈੱਲ ਬਣਨੇ ਨੇ, ਸੈੱਲ ਤੋਂ ਟਿਸ਼ੂ ਬਣਨੇ ਨੇ, ਟਿਸ਼ੂ ਤੋਂ ਔਰਗਨ ਬਣਨੇ, ਫਿਰ ਜਾ ਕੇ ਸਾਡੀ ਬਾਡੀ ਦੀ ਪੂਰੀ ਡਿਵੈਲਪਮੈਂਟ ਹੋਣੀ ਆ।
ਹੂੰ ਹੂੰ।
ਇਹਨੂੰ ਵੀਰੇ ਟਾਈਮ ਲੱਗਦਾ।
ਇਹਨੇ ਯਾਰ ਇਹਦਾ ਖਾਲਸਾ ਜੀ ਕਹਿਣ ਦਾ ਮਤਲਬ ਵੀ ਇਹ ਪਾਚਨ ਸ਼ਕਤੀ ਵਾਸਤੇ ਹੈ। ਜੇ ਤੁਸੀਂ ਤੁਸੀਂ ਖਾਓਗੇ ਤਾਂ ਤੁਹਾਡਾ ਲੀਵਰ ਸੈੱਟ ਰਹੂਗਾ, ਜਾਂ ਤੁਹਾਡਾ ਖਾਧਾ ਪੀਤਾ ਅੰਦਰ ਸਾਰੀਆਂ ਚੀਜ਼ਾਂ ਲੱਗਣਗੀਆਂ, ਫਿਰ ਬੰਦੇ ਦਾ weight ਵਧੂਗਾ।
ਪਾਚਨ ਸ਼ਕਤੀ ਬਾਤ। ਦੇਖੋ, ਮੈਂ ਤੁਹਾਨੂੰ ਗੱਲ ਕਹਿ ਦੇਵਾਂ, ਸਾਡੀ ਬਾਡੀ ਨੂੰ ਖਾਣ ਵਾਸਤੇ ਸ਼ਾਇਦ ਫੂਡ ਦੀ ਜ਼ਰੂਰਤ ਨਹੀਂ ਆ, ਨਿਊਟ੍ਰੀਸ਼ਨ ਦੀ ਜ਼ਰੂਰਤ ਆ।
ਹੂੰ। ਠੀਕ।
ਹੁਣ ਨਿਊਟ੍ਰੀਸ਼ਨ ਕੀ ਹੁੰਦਾ? ਉਹਦੇ ਵਿੱਚ ਉਹ ਜ਼ਰੂਰੀ ਪੌਸ਼ਟਿਕ ਤੱਤ ਜਿਹੜੇ ਸਾਡੀ ਬਾਡੀ ਨੂੰ ਚਾਹੀਦੇ ਹੁੰਦੇ ਨੇ, ਉਹ ਇਹ 'ਚ ਹੈਗੇ ਨੇ। ਲੋਕਾਂ ਦੀ ਸਿਹਤ ਠੀਕ ਹੈ ਫੁੱਲ ਮਤਲਬ।
ਲੋਕਾਂ ਦੀ ਸਿਹਤ ਠੀਕ ਹੈ। ਜੇ ਲੋਕ ਤੰਦਰੁਸਤ ਹੋਣਗੇ ਤਾਂ ਸਭ ਕੁਝ ਠੀਕ ਹੈ। ਜਾਨ ਹੈ ਤਾਂ ਜਹਾਨ ਹੈ।
ਦੇਖੋ, ਦੋ ਚੀਜ਼ਾਂ ਤਾਂ ਹੁਣ ਇੰਨੀਆਂ ਕੁ ਵੱਧਦੀਆਂ ਜਾ ਰਹੀਆਂ ਨੇ।
ਹੂੰ
ਸ਼ੂਗਰ ਸਾਡੇ ਇੰਨੇ ਕੁ ਲੈਵਲ ਤੇ ਵੱਧਦੀ ਜਾ ਰਹੀ ਆ, ਜਿਹਨੂੰ ਮਰਜ਼ੀ ਪੁੱਛ ਲਓ, ਮੈਨੂੰ ਸ਼ੂਗਰ ਆ, ਮੈਨੂੰ ਬੀਪੀ ਆ, ਮੈਨੂੰ ਥਾਇਰਾਇਡ ਆ, ਮੇਰੇ ਪੇਟ ਵਿੱਚ ਤੇਜ਼ਾਬ ਬਹੁਤ ਬਣਦਾ,
ਹੂੰ। ਬਣਦਾ ਬੀਪੀ ਹੋ ਗਿਆ, ਤੇਜ਼ਾਬ ਬਣਨਾ ਹੋ ਗਿਆ।
ਸ਼ੂਗਰ ਹੋ ਗਿਆ, ਇਹ ਤਾਂ ਆਮ ਜੀ ਹੋਈ ਪਈ ਹੈ।
ਹਾਂ, ਇਹ ਤਾਂ ਆਮ ਨੋਰਮਲ ਗੱਲ ਹੈ।
ਜੇ ਸਾਡਾ ਸਰੀਰ, ਦੇਖੋ ਮੈਂ ਇੱਕ ਚੀਜ਼ ਕਹਿੰਦਾ ਹੁੰਦਾ, ਜੇ ਤੁਹਾਨੂੰ ਚੰਗੀ ਲੱਗੇ, ਤਿੰਨ ਗੱਲਾਂ ਨੇ।
ਹੂੰ
ਪਹਿਲੀ ਗੱਲ, ਅਸੀਂ ਆਪਣੀ ਡਾਈਟ ਤੇ ਧਿਆਨ ਰੱਖੀਏ ਕਿ ਮੇਰੀ ਬਾਡੀ ਨੂੰ ਕਿੰਨੀ ਡਾਈਟ ਚਾਹੀਦੀ ਆ, ਕਦੋਂ ਮੈਂ ਕੀ ਕਿੰਨਾ ਖਾਵਾਂ, ਕਦੋਂ ਕਿੰਨਾ ਮੈਂ ਕੀ ਕੀ ਖਾਵਾਂ।
ਹੂੰ ਹੂੰ ਹੂੰ
ਸਾਡੀ ਬਾਡੀ ਨੂੰ ਤਾਂ ਹਰ ਚੀਜ਼ ਦੀ ਜ਼ਰੂਰਤ ਆ।
ਹੂੰ
ਪੋਟਾਸ਼ੀਅਮ ਆ, ਮੈਗਨੀਸ਼ੀਅਮ ਆ, ਫੈਟਸ ਆ, ਫਾਈਬਰ ਆ, ਮਿਨਰਲ ਆ, ਵਿਟਾਮਿਨ ਆ, ਕਾਰਬੋਹਾਈਡਰੇਟਸ ਆ।
ਹੂੰ
ਯਾਨੀ ਮੇਰੀ ਬਾਡੀ ਨੂੰ ਕਿੰਨਾ ਔਰ ਕੀ ਕਦੋਂ ਕਦੋਂ ਖਾਣਾ ਚਾਹੀਦਾ।
ਇਹ ਬਿਮਾਰੀਆਂ
ਮੈਂ ਇੱਕ ਗੱਲ ਇੱਕ ਗੱਲ ਮੈਂ ਸਿੱਧੀ ਕਹਿ ਦੇਵਾਂ, ਨੰਬਰ ਇੱਕ ਗੱਲ ਕਿ ਸਾਡੀ ਡਾਈਟ ਸਹੀ ਹੋਣੀ ਚਾਹੀਦੀ ਹੈ।
ਇਹ ਬਿਮਾਰੀਆਂ ਲੱਗਣ ਦਾ ਕਾਰਨ ਤਾਂ ਆਪਾਂ ਇਹ ਗੱਲ ਕਹਿ ਸਕਦੇ ਹਾਂ ਖਾਲਸਾ ਵੀ ਨੜਿਨਵੇਂ ਪਰਸੈਂਟ ਲੋਕਾਂ ਦਾ ਖਾਣ ਪੀਣ ਠੀਕ ਨਹੀਂ ਗਾ।
ਮੈਂ ਥੋੜੀ ਗੱਲ ਮੈਂ ਕਲੀਅਰ ਕਰੂੰਗਾ ਕਿ ਸਾਨੂੰ ਆਪਣੀ ਡਾਈਟ ਦਾ ਪਤਾ ਹੋਣਾ ਚਾਹੀਦਾ
ਹੂੰ
ਕਿ ਮੇਰੀ ਡਾਈਟ ਵਿੱਚ ਕੀ ਕੀ ਸ਼ਾਮਲ ਹੋਣਾ ਚਾਹੀਦਾ। ਪਹਿਲੀ ਗੱਲ, ਅਗਰ ਸਾਡੀ ਡਾਈਟ ਸਹੀ ਹੋਊਗੀ, ਜਿਹਨੂੰ ਮੈਂ ਕਹਿੰਦਾ ਬੈਲੈਂਸ ਡਾਈਟ, ਜਿਹਨੂੰ ਮੈਂ ਕਹਿੰਦਾ ਨਿਊਟ੍ਰੀਸ਼ਨ, ਅਗਰ ਸਾਡੀ ਡਾਈਟ ਸਹੀ ਹੋਊਗੀ, ਇਹੀ ਡਾਈਟ ਸਾਡੀ ਬਾਡੀ ਦਾ ਧਿਆਨ ਰੱਖੂਗੀ।
ਹੂੰ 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 ਨਿਊਟ੍ਰੀਸ਼ਨ। ਹੂੰ ਹੂੰ ਧਿਆਨ ਰੱਖੋ।
ਜੋ ਮੇਰੀ ਡਾਈਟ ਸਹੀ ਆ, ਮੇਰਾ ਖਾਣਾ ਪਾਣੀ ਸਹੀ ਆ, ਤਾਂ ਮੇਰੀ ਬਾਡੀ ਕੀ ਰਹੂਗੀ? ਠੀਕ ਰਹੂਗੀ।
ਹੂੰ ਤੁਹਾਡੇ ਜਿਹੜੇ ਮੈਂ ਜਿਹੜੀ ਤੁਹਾਡੇ ਤੁਹਾਡੀ ਕੋਈ ਵੀ ਨਿਊਟ੍ਰੀਸ਼ਨ, ਤੁਹਾਡੀ ਮੈਡੀਸਨ ਹੈ ਯਾਰ, ਅੰਦਰ ਜਾਊਗੀ, ਜਿਹੜੇ ਡੈੱਡ ਸੈੱਲ ਹੈ ਉਹਨਾਂ ਨੂੰ ਸਾਰਾ ਕੁਝ ਕਵਰ ਕਰੂਗੀ, ਐਕਟੀਵੇਟ ਕਰੂਗੀ ਜੀ।
ਨਿਊਟ੍ਰੀਸ਼ਨ ਐਕਟੀਵੇਟ ਕਰ ਦੋ ਜੀ ਦੁਬਾਰਾ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਮੈਂ ਦੁਬਾਰਾ ਫੇਰ ਇੱਕ ਬੇਨਤੀ ਕਰ ਦਵਾਂ ਕਿ ਅਸੀਂ ਆਪਣੀ ਡਾਈਟ ਦਾ ਧਿਆਨ ਰੱਖ ਲਈ ਹੈ, ਨੰਬਰ ਇੱਕ ਗੱਲ। ਨੰਬਰ ਦੋ ਗੱਲ, ਉਹੀ ਡਾਈਟ ਸਾਡੀ ਬਾਡੀ ਦਾ ਧਿਆਨ ਰੱਖਦੀ ਆ। ਜਿਹੜੀ ਸਾਡੀ ਬਾਡੀ ਆ, ਨੰਬਰ ਤਿੰਨ ਗੱਲ, ਉਹ ਕੀ ਕਰਦੀ ਆ?
ਹੂੰ
ਸਾਡੇ ਕੰਮ ਕਾਰ ਦਾ ਧਿਆਨ ਰੱਖਦੀ ਆ।
ਕੰਮ ਕਰਨ ਧਿਆਨ ਰੱਖੋ, ਬਿਲਕੁਲ ਸਹੀ ਗੱਲ।
ਜੇ ਵੀਰੇ ਸਾਡਾ ਕੰਮ ਕਾਰ ਠੀਕ ਆ ਵੀ ਸਾਡੀ ਸਾਰੇ ਪਾਸੇ ਬੱਲੇ ਬੱਲੇ ਆ, ਚਾਹੇ ਆਪਾਂ ਨੌਕਰੀ ਕਰਦੇ ਆ, ਚਾਹੇ ਕੋਈ ਕਾਰੋਬਾਰ ਕਰਦੇ ਆ, ਚਾਹੇ ਕੋਈ ਘਰ ਦਾ ਕੰਮ ਕਰਦੇ ਆ, ਚਾਹੇ ਖੇਤੀ ਦਾ ਕੰਮ ਕਰਦੇ ਆ, ਕੋਈ ਮਰਜ਼ੀ ਕੰਮ ਕਰਦੇ ਆ, ਜੇ ਵੀ ਬਾਡੀ ਠੀਕ ਆ ਤਾਂ ਕੰਮ ਜਿਹੜਾ ਮਰਜ਼ੀ ਆਪਾਂ ਕਰ ਲਈਏ।
ਸਾਰੇ ਪਾਸੇ ਬੱਲੇ। ਹੂੰ
ਪਰ ਸ਼ੁਰੂਆਤ ਕਿੱਥੋਂ ਆ?
ਹੂੰ ਡਾਈਟ ਤੋਂ।
ਸਾਡੀ ਡਾਈਟ ਤੋਂ ਆ। ਸਾਡੀ ਡਾਈਟ ਸਹੀ ਹੋਣੀ ਚਾਹੀਦੀ ਆ, ਸਾਡੀ ਬਾਡੀ ਸਹੀ ਹੋਣੀ ਆ, ਸਾਡਾ ਕੰਮ ਆਪਣਾ ਸਹੀ ਹੋਊ।
ਹੂੰ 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 ਬਿਲਕੁਲ ਸਹੀ ਗੱਲ ਹੈ।
ਸੱਤਰ ਪਰਸੈਂਟ ਜਿਹੜੀਆਂ ਬਿਮਾਰੀਆਂ ਨੇ ਸਾਡੀਆਂ ਖਾਣ ਪੀਣ ਦੀਆਂ ਗਲਤ ਆਦਤਾਂ ਕਰਕੇ ਹੁੰਦੀਆਂ,
ਬਿਲਕੁਲ ਸਹੀ ਗੱਲ ਹੈ।
ਸੱਤਰ ਪਰਸੈਂਟ।
ਕੋਈ ਦੋ ਰਾਏ ਨਹੀਂ ਖਾਲਸਾ ਜੀ, ਬਿਲਕੁਲ ਸਹੀ ਕਹਿ ਰਹੇ ਹੋ। ਸੱਤਰ ਪਰਸੈਂਟ ਬਿਮਾਰੀਆਂ ਸਾਡੇ ਖਾਣ ਪੀਣ ਦੇ ਆਦਤਾਂ ਕਰਕੇ ਹੋ ਰਹੀਆਂ।
ਜੇ ਅਸੀਂ ਆਪਣਾ ਖਾਣ ਪੀਣ ਸਹੀ ਕਰ ਲਈਏ।